ਅੰਤੋ ਮੇਰੀ ਕੱਟੀ ਦਾ ਨਾਮ ਸੀ। ਸਾਨੂੰ ਸਾਰਿਆਂ ਨੂੰ ਪਤਾ ਹੈ ਕਿ ਪਹਿਲਾਂ ਕੋਈ ਮਨੋਰੰਜਨ ਦੇ ਸਾਧਨ ਵੀ ਨਹੀਂ ਸਨ। ਲੋਕ ਆਪਣੇ ਪਸ਼ੂਆਂ, ਆਪਣੇ ਕੁੱਤਿਆਂ, ਬਿੱਲਿਆਂ ਨਾਲ ਬਹੁਤ ਪਿਆਰ ਕਰਦੇ ਸਨ। ਉਹਨਾਂ ਦਾ ਨਾਂ ਰੱਖਦੇ। ਜਦੋਂ ਕੋਈ ਨਵੀਂ ਮੱਝ ਸੂੰਦੀ, ਉਸਦੇ ਕਟਰੂ ਦਾ ਨਾਮ ਉਸ ਦਿਨ 'ਤੇ ਹੀ ਰੱਖ ਦਿੰਦੇ ਜਿਸ ਦਿਨ ਉਹ ਮੱਝ ਸੂੰਦੀ ਸੀ। ਸਾਡੇ ਘਰ ਵਿੱਚ ਮੇਰੀ ਮਾਂ ਹਰ ਇੱਕ ਕਟਰੂ ਦਾ ਨਾਮ ਰੱਖਦੀ ਸੀ। ਉਹ ਜਦੋਂ ਵੱਡੇ ਪਸ਼ੂ ਬਣ ਜਾਂਦੇ ਤਾਂ ਸਾਨੂੰ ਉਹ ਛੱਪੜਾਂ ਵਗੈਰਾ ਵਿੱਚੋਂ ਕੱਢਣੇ ਵੀ ਸੌਖੇ ਹੋ ਜਾਂਦੇ ਹਨ। ਅਸੀਂ ਆਵਾਜ਼ ਮਾਰਦੇ ਅਤੇ ਪਸ਼ੂ ਛੱਪੜ 'ਚੋਂ ਬਾਹਰ ਨਿਕਲ ਕੇ ਸਾਡੇ ਅੱਗੇ ਤੁਰ ਜਾਂਦੇ। ਮੈਂ ਵੀ ਮੇਰੀ ਮਾਂ ਵਾਂਗ ਛੋਟੇ ਬੱਚਿਆਂ ਦਾ ਬਹੁਤ ਪਿਆਰ ਕਰਦਾ ਸੀ। ਜੇ ਕੋਈ ਬਿੱਲੀ, ਕੁੱਤੇ ਦਾ ਬੱਚਾ ਮਾਂ ਨਾਲੋਂ ਵਿਛੜ ਜਾਂਦਾ ਤਾਂ ਮੈਂ ਉਸਨੂੰ ਝੱਟ ਪਾਲਣਾ ਸਟਾਰਟ ਕਰ ਦੇਣਾ। ਇੱਕ ਵਾਰ ਮੈਂ ਬਿੱਲੀ ਪਾਲ ਲਈ ਸੀ। ਮੇਰੇ ਚਾਚਾ ਜੀ ਦੇ ਬੇਟੇ ਨੇ ਪਸ਼ੂਆਂ ਦੀ ਡੇਅਰੀ ਖੋਲ੍ਹੀ ਹੋਈ ਸੀ। ਉਸਦੇ ਘਰ ਫੀਡ ਦੀਆਂ ਬੋਰੀਆਂ ਦੀ ਤਹਿ ਲੱਗੀ ਹੋਈ ਸੀ ਅਤੇ ਕਣਕ ਵੀ ਬਹੁਤ ਜ਼ਿਆਦਾ ਸੀ। ਇਸ ਲਈ ਉਹਨਾਂ ਦੇ ਘਰ ਚੂਹੇ ਬਹੁਤ ਸਨ। ਉਹ ਸਾਡੀ ਬਿੱਲੀ ਆਪਣੇ ਘਰ ਲੈ ਕੇ ਗਿਆ। ਉਸ ਤਰ੍ਹਾਂ ਉਹ ਮੇਰਾ ਪਿਆਰ ਜਾਨਵਰਾਂ ਨਾਲ ਦੇਖ ਕੇ ਮੈਨੂੰ ਬਹੁਤ ਸ਼ਾਬਾਸ਼ੀ ਦਿੰਦਾ। ਇੱਕ ਵਾਰ ਉਸ ਦੀ ਮੱਝ ਸੂਈ। ਮੱਝ ਸੱਤਵੇਂ ਮਹੀਨੇ ਵਿੱਚ ਹੀ ਸੂ ਪਈ। ਮੱਝ ਡਾਕਟਰ ਨੇ ਸਵਾਈ। ਡਾਕਟਰ ਨੇ ਬੱਚਾ ਤਾਂ ਬਚਾ ਲਿਆ ਅਤੇ ਮੱਝ ਮਰ ਗਈ। ਅਸੀਂ ਸਾਰੇ ਬੱਚੇ ਉਹਨਾਂ ਦੇ ਘਰ ਗੁੜ ਖਾਣ ਗਏ, ਕਿਉਂਕਿ ਜਦੋਂ ਕਿਸੇ ਘਰ ਮੱਝ ਸੂੰਦੀ ਸੀ ਤਾਂ ਉਸ ਘਰ ਵਿੱਚ ਗੁੜ ਵੰਡਿਆ ਜਾਂਦਾ ਸੀ। ਅਸੀਂ ਤਾਂ ਨਿਆਣੇ ਸੀ, ਸਾਨੂੰ ਇਹ ਪਤਾ ਨਹੀਂ ਸੀ ਕਿ ਉਹਨਾਂ ਦਾ ਮੱਝ ਮਰਨ ਨਾਲ ਕਿੰਨਾ ਵੱਡਾ ਨੁਕਸਾਨ ਹੋ ਗਿਆ। ਸਾਨੂੰ ਤਾਂ ਗੁੜ ਤੱਕ ਮਤਲਬ ਸੀ, ਕਿਉਂਕਿ ਘਰ ਦੇ ਤਾਂ ਉਹਨਾਂ ਵੇਲਿਆਂ ਵਿੱਚ ਗੁੜ ਦੇ ਵੀ ਹੱਥ ਨਹੀਂ ਸੀ ਲਾਉਣ ਦਿੰਦੇ। ਉਸ ਦਿਨ ਚਾਚਾ ਜੀ ਦੀ ਮੱਝ ਨੇ ਇੱਕ ਕੱਟੀ ਨੂੰ ਜਨਮ ਦਿੱਤਾ ਸੀ। ਮਾਂ ਤਾਂ ਜਨਮ ਦੇਣ ਤੋਂ ਬਾਅਦ ਮਰ ਗਈ ਸੀ ਅਤੇ ਉਹਨਾਂ ਨੂੰ ਉਹ ਕੱਟੀ ਹੁਣ ਪਾਲਣੀ ਔਖੀ ਹੋ ਗਈ ਸੀ। ਉਹਨਾਂ ਕੋਲ ਇੰਨਾ ਟਾਈਮ ਨਹੀਂ ਸੀ ਹੁੰਦਾ ਕਿ ਉਸ ਦੀ ਦੇਖਭਾਲ ਕਰਨ ਦਾ। ਇੱਕ ਦਿਨ ਮੇਰੇ ਚਾਚਾ ਜੀ ਦਾ ਬੇਟਾ ਉਹ ਕੱਟੀ ਸਾਡੇ ਘਰ ਛੱਡ ਗਿਆ ਅਤੇ ਮੈਨੂੰ ਕਿਹਾ ਕਿ ਤੂੰ ਇਸ ਕੱਟੀ ਨੂੰ ਪਾਲ ਲੈ, ਇਹ ਕੱਟੀ ਅਸੀਂ ਤੈਨੂੰ ਦੇ ਰਹੇ ਹਾਂ। ਮੇਰੀ ਖੁਸ਼ੀ ਦਾ ਕੋਈ ਵੀ ਟਿਕਾਣਾ ਨਹੀਂ ਸੀ। ਉਹ ਕੱਟੀ ਬਹੁਤ ਸੋਹਣੀ ਸੀ। ਮਸਾਂ 5-7 ਕਿੱਲੋ ਭਾਰ ਸੀ। ਉਸ ਵਿਚਾਰੀ 'ਚ ਮੈਂ ਉਸ ਨੂੰ ਸਾਡੀ ਮੱਝ ਦੇ ਦੁੱਧ 'ਤੇ ਲਾ ਲਿਆ। ਉਹ ਚੁੰਘਣੀ ਨਾਲ ਦੁੱਧ ਪੀਂਦੀ ਸੀ।
ਮੈਂ ਉਸ ਦਾ ਨਾਂ ਅੰਤੋ ਰੱਖਿਆ। ਕਿਉਂ? ਕਿਉਂਕਿ ਉਸ ਦਾ ਐਤਵਾਰ ਦਾ ਜਨਮ ਸੀ। ਪਰੰਤੂ ਸਾਡੀ ਮੱਝ ਤੋਕੜ ਸੀ ਅਤੇ ਉਸ ਦਾ ਦੁੱਧ ਸੰਘਣਾ ਸੀ। ਇਸ ਲਈ ਉਹ ਦੁੱਧ ਉਸ ਛੋਟੀ ਬੱਚੀ ਨੂੰ ਹਜ਼ਮ ਕਰਨ ਵਿੱਚ ਦਿੱਕਤ ਆਉਣ ਲੱਗੀ। ਉਹ ਬਿਮਾਰ ਹੋ ਗਈ। ਇਹ ਗੱਲ ਪਹਿਲਾਂ ਮੈਨੂੰ ਕਿਸੇ ਨੇ ਨਾ ਦੱਸੀ ਕਿ ਜਦੋਂ ਅਸੀਂ ਘਰ ਵਿੱਚ ਡਾਕਟਰ ਸੱਦਿਆ ਤਾਂ ਉਹਨਾਂ ਨੇ ਸਾਨੂੰ ਦੁੱਧ ਬੰਦ ਕਰਨ ਲਈ ਕਿਹਾ ਤੇ ਉਸ ਬੱਚੀ ਨੂੰ ਗਾਂ ਦਾ ਦੁੱਧ ਪਿਲਾਉਣ ਲਈ ਕਿਹਾ। ਉਸ ਸਮੇਂ ਕਿਸੇ ਘਰ ਵਿੱਚ ਗਾਂ ਨਾ ਮਿਲੀ। ਮੇਰੀ ਵੱਡੀ ਭੈਣ ਨੇ 2 ਦਿਨ ਅੰਤੋ ਨੂੰ ਕਾੜ੍ਹਾ ਬਣਾ ਕੇ ਪਿਲਾਇਆ ਤੇ ਅੰਤੋ ਬਿਲਕੁਲ ਠੀਕ ਹੋ ਗਈ। ਅੰਤੋ ਮੇਰੇ ਪਿੱਛੇ ਭੱਜ-ਭੱਜ ਖੇਡਦੀ ਤੇ ਮੈਂ ਉਸ ਦਿਨ ਸਕੂਲ ਚੱਲੀ ਸੀ। ਮੇਰੇ ਪਿੱਛਿਓਂ ਮੇਰੀ ਭੈਣ ਨੇ ਉਸਨੂੰ ਫੇਰ ਮੱਝ ਦਾ ਦੁੱਧ ਪਿਲਾ ਦਿੱਤਾ, ਕਿਉਂਕਿ ਗਾਂ ਦਾ ਦੁੱਧ ਕਿਸੇ ਦਿਓਂ ਨਹੀਂ ਸੀ ਮਿਲਿਆ। ਮੇਰੀ ਅੰਤੋ ਫੇਰ ਬਿਮਾਰ ਹੋ ਗਈ ਸੀ। ਉਹ ਵਿਚਾਰੀ ਨਹੀਂ ਹਜ਼ਮ ਕਰ ਸਕਦੀ ਸੀ ਓਪਰਾ ਦੁੱਧ। ਜਦੋਂ ਮੈਂ ਸਕੂਲ ਤੋਂ ਘਰ ਵਾਪਸ ਆਈ ਤਾਂ ਮੇਰੀ ਅੰਤੋ ਆਖਰੀ ਸਾਹਾਂ 'ਤੇ ਸੀ। ਮੈਂ ਬਹੁਤ ਰੋਈ ਕਿ ਡਾਕਟਰ ਨੂੰ ਬੁਲਾ ਲਓ, ਪਰ ਮੇਰੀ ਮਾਂ ਕਹਿਣ ਲੱਗੀ ਕਿ ਡਾਕਟਰ ਹੁਣੇ ਹੀ ਗਿਆ ਹੈ ਤੇ ਉਹ ਦੱਸ ਕੇ ਗਏ ਹਨ ਕਿ ਹੁਣ ਇਹ ਵਿਚਾਰੀ ਨਹੀਂ ਬਚ ਸਕਦੀ। ਸੱਚਮੁੱਚ ਮੇਰੀ ਅੰਤੋ ਨੇ ਮੇਰੇ ਹੱਥਾਂ ਵਿੱਚ ਹੀ ਦਮ ਤੋੜ ਦਿੱਤਾ। ਸਾਡੇ ਘਰ ਉਸ ਦਿਨ ਕਿਸੇ ਨੇ ਵੀ ਰੋਟੀ ਨਾ ਖਾਧੀ। ਅੰਤੋ ਨੇ ਸਾਡੇ ਸਭ ਦੇ ਦਿਲਾਂ ਵਿੱਚ ਆਪਣੀ ਥਾਂ ਬਣਾ ਲਈ। ਮੈਨੂੰ ਤਾਂ ਮੇਰੀ ਅੰਤੋ ਅੱਜ ਵੀ ਨਹੀਂ ਭੁੱਲਦੀ। ਧੰਨਵਾਦ ਜੀ। ਇਹ ਕਹਾਣੀ ਕੰਪੀਟੀਸ਼ਨ ਲਈ ਨਹੀਂ ਹੈ, ਇਹ ਕਹਾਣੀਆਂ ਦਾ ਹਿੱਸਾ ਹੈ। ਤੁਸੀਂ ਇਹ ਕਹਾਣੀ ਬਾਰੇ ਆਪਣੇ ਕਮੈਂਟ ਜ਼ਰੂਰ ਦੱਸੋ ਜੀ। ਆਪਣੇ ਪਸ਼ੂਆਂ ਬਾਰੇ, ਉਹਨਾਂ ਦੇ ਨਾਮਾਂ ਬਾਰੇ ਤੁਸੀਂ ਵੀ ਵੱਧ ਤੋਂ ਵੱਧ ਕਮੈਂਟ ਕਰਕੇ ਦੱਸੋ ਜੀ। ਕਹਾਣੀ ਨੂੰ ਅੰਤ ਤੱਕ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।